ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ, ਤੁਸੀਂ ਦੇਖਣਾ ਸ਼ੁਰੂ ਕਰ ਦਿੱਤਾ ਹੈ ਅਤੇ ਕਿਰਪਾ ਕਰਕੇ ਸੰਗਤ ਜੀ ਪੂਰੀ ਜ਼ਰੂਰ ਸੁਣਿਓ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਹਮੇਸ਼ਾ ਹਾਨੀਕਾਰਕ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ, ਤੁਸੀਂ ਦੇਖਣਾ ਸ਼ੁਰੂ ਕਰ ਦਿੱਤਾ ਹੈ ਅਤੇ ਕਿਰਪਾ ਕਰਕੇ ਸੰਗਤ ਜੀ ਪੂਰੀ ਜ਼ਰੂਰ ਸੁਣਿਓ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਹਮੇਸ਼ਾ ਹਾਨੀਕਾਰਕ ਹੁੰਦੀ ਹੈ।
ਕਿਉਂਕਿ ਸੰਗਤ ਜੀ, ਜੋ ਅਸੀਂ ਸਮਝਣਾ ਚਾਹੁੰਦੇ ਹਾਂ ਉਹਦੀ ਸਾਨੂੰ ਸਮਝ ਨਹੀਂ ਲੱਗਦੀ।
ਕਿਉਂਕਿ ਸੰਗਤ ਜੀ, ਜੋ ਅਸੀਂ ਸਮਝਣਾ ਚਾਹੁੰਦੇ ਹਾਂ ਉਹਦੀ ਸਾਨੂੰ ਸਮਝ ਨਹੀਂ ਲੱਗਦੀ।
ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਬਾਰੇ।
ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸੁਖਮਨੀ ਸਾਹਿਬ ਜੀ ਦੀ ਬਾਣੀ ਬਾਰੇ।
ਤਾਂ ਸੰਗਤ ਜੀ, ਸੁਖਮਨੀ ਸਾਹਿਬ ਜੀ ਦੀ ਬਾਣੀ ਛੇਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਹੈ।
ਤਾਂ ਸੰਗਤ ਜੀ, ਸੁਖਮਨੀ ਸਾਹਿਬ ਜੀ ਦੀ ਬਾਣੀ ਛੇਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਹੈ।
ਤਾਂ ਸਾਡੇ ਸਤਿਗੁਰੂ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ।
ਤਾਂ ਸਾਡੇ ਸਤਿਗੁਰੂ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ।
ਤਾਂ ਸੰਗਤ ਜੀ, ਜੇ ਆਪਾਂ ਰੋਜ਼ ਬਾਣੀ ਦੇ ਪਾਠ ਨੂੰ ਧਿਆਨ ਨਾਲ ਪੜ੍ਹਾਂਗੇ ਜਾਂ ਇਹਦਾ ਅਰਥ ਸਮਝ ਕੇ ਪੜ੍ਹਾਂਗੇ ਤਾਂ ਸਾਡੀ ਜ਼ਿੰਦਗੀ 'ਚ ਕਈ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ।
ਤਾਂ ਸੰਗਤ ਜੀ, ਜੇ ਆਪਾਂ ਰੋਜ਼ ਬਾਣੀ ਦੇ ਪਾਠ ਨੂੰ ਧਿਆਨ ਨਾਲ ਪੜ੍ਹਾਂਗੇ ਜਾਂ ਇਹਦਾ ਅਰਥ ਸਮਝ ਕੇ ਪੜ੍ਹਾਂਗੇ ਤਾਂ ਸਾਡੀ ਜ਼ਿੰਦਗੀ 'ਚ ਕਈ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ।
ਪਰ ਆਪਾਂ ਕੀ ਕਰਦੇ ਹਾਂ? ਰੋਜ਼ ਹੀ ਗੁਰਬਾਣੀ ਦਾ ਪਾਠ ਕਰਦੇ ਹਾਂ, ਪਰ ਕਾਹਲੀ ਕਾਹਲੀ ਨਾਲ ਪੜ੍ਹ ਲੈਂਦੇ ਹਾਂ, ਪਰ ਆਪਾਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ।
ਪਰ ਆਪਾਂ ਕੀ ਕਰਦੇ ਹਾਂ? ਰੋਜ਼ ਹੀ ਗੁਰਬਾਣੀ ਦਾ ਪਾਠ ਕਰਦੇ ਹਾਂ, ਪਰ ਕਾਹਲੀ ਕਾਹਲੀ ਨਾਲ ਪੜ੍ਹ ਲੈਂਦੇ ਹਾਂ, ਪਰ ਆਪਾਂ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ।
ਸਾਨੂੰ ਵਾਹਿਗੁਰੂ ਜੀ ਕੀ ਸਮਝਾਉਂਦੇ ਹਨ?
ਸਾਨੂੰ ਵਾਹਿਗੁਰੂ ਜੀ ਕੀ ਸਮਝਾਉਂਦੇ ਹਨ?
ਜੇ ਆਪਾਂ ਥੋੜ੍ਹਾ ਜਿਹਾ ਧੀਰਜ ਨਾਲ ਪੜ੍ਹਾਂਗੇ ਤਾਂ ਸਾਨੂੰ ਹਰ ਇੱਕ ਸ਼ਬਦ ਦੀ ਸਮਝ ਆਉਣ ਲੱਗ ਜਾਂਦੀ ਹੈ ਅਤੇ ਕਈ ਪੰਕਤੀਆਂ ਤੇ ਇੰਨੀਆਂ ਸੌਖੀਆਂ ਅਤੇ ਇੰਨੀਆਂ ਸਰਲ ਹਨ ਕਿ ਇੱਕ ਵਾਰ ਪੜ੍ਹਨ 'ਚ ਹੀ ਸਮਝ ਆ ਜਾਂਦੀਆਂ ਹਨ।
ਜੇ ਆਪਾਂ ਥੋੜ੍ਹਾ ਜਿਹਾ ਧੀਰਜ ਨਾਲ ਪੜ੍ਹਾਂਗੇ ਤਾਂ ਸਾਨੂੰ ਹਰ ਇੱਕ ਸ਼ਬਦ ਦੀ ਸਮਝ ਆਉਣ ਲੱਗ ਜਾਂਦੀ ਹੈ ਤੇ ਕਈ ਪੰਕਤੀਆਂ ਤੇ ਇੰਨੀਆਂ ਸੌਖੀਆਂ ਤੇ ਇੰਨੀਆਂ ਸਰਲ ਹਨ ਕਿ ਇੱਕ ਵਾਰ ਪੜ੍ਹਨ 'ਚ ਹੀ ਸਮਝ ਆ ਜਾਂਦੀ ਹੈ।
ਅਤੇ ਅੱਜ ਆਪਾਂ ਇੱਕ ਪੰਕਤੀ ਬਾਰੇ ਹੀ ਗੱਲ ਕਰਾਂਗੇ ਅਤੇ ਇੱਕੋ ਪੰਕਤੀ ਵਿੱਚੋਂ ਸਾਡੀਆਂ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ।
ਅਤੇ ਅੱਜ ਆਪਾਂ ਇੱਕ ਪੰਕਤੀ ਬਾਰੇ ਹੀ ਗੱਲ ਕਰਾਂਗੇ ਤੇ ਇੱਕੋ ਪੰਕਤੀ ਵਿੱਚੋਂ ਸਾਡੀਆਂ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ।
ਇੱਥੇ ਇੱਕ ਪੰਕਤੀ ਦਾ ਜ਼ਿਕਰ ਕੀਤਾ ਗਿਆ ਹੈ, ਭਾਵ ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਉਹ ਪੰਕਤੀ ਦੇ ਰਾਹੀਂ ਬੜਾ ਵੱਡਾ ਗਿਆਨ ਦਿੱਤਾ ਹੈ।
ਇੱਥੇ ਇੱਕ ਪੰਕਤੀ ਦਾ ਜ਼ਿਕਰ ਕੀਤਾ ਗਿਆ ਹੈ, ਭਾਵ ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਉਹ ਪੰਕਤੀ ਦੇ ਰਾਹੀਂ ਬੜਾ ਵੱਡਾ ਗਿਆਨ ਦਿੱਤਾ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਮਨ ਪੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਮਨ ਪੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਕਿਉਂਕਿ ਸੰਗਤ ਜੀ, ਸਾਰੀ ਖੇਡ ਤਾਂ ਇਸ ਮਨ ਦੀ ਹੈ ਅਤੇ ਮਨ ਕਰਕੇ ਹੀ ਸਾਡੇ ਮਾੜੇ ਕਰਮ ਅਤੇ ਚੰਗੇ ਕਰਮ ਬਣਦੇ ਹਨ।
ਕਿਉਂਕਿ ਸੰਗਤ ਜੀ, ਸਾਰੀ ਖੇਡ ਤਾਂ ਇਸ ਮਨ ਦੀ ਹੈ ਅਤੇ ਮਨ ਕਰਕੇ ਹੀ ਸਾਡੇ ਮਾੜੇ ਕਰਮ ਅਤੇ ਚੰਗੇ ਕਰਮ ਬਣਦੇ ਹਨ।
ਪਰ ਜੇਕਰ ਆਪਾਂ ਕਹਿ ਦਿੰਦੇ ਹਾਂ ਕਿ ਸਾਡਾ ਮਨ ਆਪਣੇ ਕੰਟਰੋਲ 'ਚ ਨਹੀਂ ਹੈ, ਕਿ ਸਾਡੇ ਵੱਸ ਵਿੱਚ ਨਹੀਂ ਹੈ, ਕਿ ਸਾਡਾ ਮਨ ਸਾਡੀ ਕਹਿਣਾ ਨਹੀਂ ਮੰਨਦਾ, ਤਾਂ ਇਸੇ ਕਰਕੇ ਵਾਹਿਗੁਰੂ ਪਰਮਾਤਮਾ ਸਾਨੂੰ ਕਹਿੰਦੇ ਹਨ ਕਿ ਮਨੁੱਖਾ, ਤੈਨੂੰ ਆਪਣੇ ਮਨ ਦੀ ਚਿੰਤਾ ਕਰਨ ਦੀ ਲੋੜ ਨਹੀਂ, ਤੂੰ ਆਪਣਾ ਮਨ ਸਤਿਗੁਰੂ ਅੱਗੇ ਭੇਟਾ ਕਰ ਦੇ, ਭਾਵ ਕਿ ਆਪਣਾ ਮਨ ਗੁਰੂ ਨੂੰ ਵੇਚ ਦੇ, ਫਿਰ ਇਹਦੀ ਚਿੰਤਾ ਅਤੇ ਦੇਖਭਾਲ ਕਰਨੀ ਛੱਡ ਦੇ।
ਪਰ ਜੇਕਰ ਆਪਾਂ ਕਹਿ ਦਿੰਦੇ ਹਾਂ ਕਿ ਸਾਡਾ ਮਨ ਆਪਣੇ ਕੰਟਰੋਲ 'ਚ ਨਹੀਂ ਹੈ, ਸਾਡੇ ਵੱਸ ਵਿੱਚ ਨਹੀਂ ਹੈ, ਕਿ ਸਾਡਾ ਮਨ ਸਾਡੀ ਕਹਿਣਾ ਨਹੀਂ ਮੰਨਦਾ, ਤਾਂ ਇਸੇ ਕਰਕੇ ਵਾਹਿਗੁਰੂ ਪਰਮਾਤਮਾ ਸਾਨੂੰ ਕਹਿੰਦੇ ਹਨ ਕਿ ਮਨੁੱਖਾ, ਤੈਨੂੰ ਆਪਣੇ ਮਨ ਦੀ ਚਿੰਤਾ ਕਰਨ ਦੀ ਲੋੜ ਨਹੀਂ, ਤੂੰ ਆਪਣਾ ਮਨ ਸਤਿਗੁਰੂ ਅੱਗੇ ਭੇਟਾ ਕਰ ਦੇ, ਭਾਵ ਕਿ ਆਪਣਾ ਮਨ ਗੁਰੂ ਨੂੰ ਵੇਚ ਦੇ, ਫਿਰ ਇਹਦੀ ਚਿੰਤਾ ਅਤੇ ਦੇਖਭਾਲ ਕਰਨੀ ਛੱਡ ਦੇ।
ਕਹਿਣ ਦਾ ਭਾਵ ਕਿ ਫਿਰ ਇਹਦੀ ਡੋਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੋਵੇਗੀ ਅਤੇ ਜਿਹੜੀ ਚੀਜ਼ ਅਸੀਂ ਵੇਚ ਦਿੱਤੀ ਹੈ ਉਸ ਉੱਤੇ ਸਾਡਾ ਹੱਕ ਨਹੀਂ ਹੋਵੇਗਾ ਅਤੇ ਉਸ ਉੱਤੇ ਖਰੀਦਣ ਵਾਲੇ ਦਾ ਹੱਕ ਹੋ ਜਾਂਦਾ ਹੈ।
ਕਹਿਣ ਦਾ ਭਾਵ ਕਿ ਫਿਰ ਇਹਦੀ ਡੋਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੋਵੇਗੀ ਤੇ ਜਿਹੜੀ ਚੀਜ਼ ਅਸੀਂ ਵੇਚ ਦਿੱਤੀ ਹੈ ਉਸ ਉੱਤੇ ਸਾਡਾ ਹੱਕ ਨਹੀਂ ਹੋਵੇਗਾ ਅਤੇ ਉਸ ਉੱਤੇ ਖਰੀਦਣ ਵਾਲੇ ਦਾ ਹੱਕ ਹੋ ਜਾਂਦਾ ਹੈ।
ਜਿਵੇਂ ਕਿ ਮੰਨ ਲਓ ਆਪਾਂ ਘਰ ਵਿੱਚ ਕੋਈ ਵਸਤੂ ਵੇਚੀ ਹੈ ਅਤੇ ਵੇਚਦਿਆਂ ਸਾਰ ਵੇਚਣ ਵਾਲੇ ਦਾ ਹੱਕ ਖਤਮ ਹੋ ਗਿਆ ਅਤੇ ਹੱਕ ਸ਼ੁਰੂ ਹੋ ਜਾਂਦਾ ਹੈ ਖਰੀਦਣ ਵਾਲੇ ਦਾ।
ਜਿਵੇਂ ਕਿ ਮੰਨ ਲਓ ਆਪਾਂ ਘਰ ਵਿੱਚ ਕੋਈ ਵਸਤੂ ਵੇਚੀ ਹੈ ਅਤੇ ਵੇਚਦਿਆਂ ਸਾਰ ਵੇਚਣ ਵਾਲੇ ਦਾ ਹੱਕ ਖਤਮ ਹੋ ਗਿਆ ਅਤੇ ਹੱਕ ਸ਼ੁਰੂ ਹੋ ਜਾਂਦਾ ਹੈ ਖਰੀਦਣ ਵਾਲੇ ਦਾ।
ਖਰੀਦਣ ਵਾਲਾ ਭਾਵੇਂ ਜੋ ਮਰਜ਼ੀ ਕਰੇ ਉਸ ਵਸਤੂ ਨਾਲ, ਪਰ ਵੇਚਣ ਵਾਲਾ ਉਸ ਨੂੰ ਰੋਕ ਨਹੀਂ ਸਕਦਾ, ਕਿਉਂਕਿ ਵੇਚਣ ਤੋਂ ਬਾਅਦ ਉਹ ਚੀਜ਼ ਸਾਡੀ ਹੈ ਹੀ ਨਹੀਂ ਤੇ ਉਸ ਵਿੱਚ ਸਾਡਾ ਕੋਈ ਮਤਲਬ ਵੀ ਨਹੀਂ।
ਖਰੀਦਣ ਵਾਲਾ ਭਾਵੇਂ ਜੋ ਮਰਜ਼ੀ ਕਰੇ ਉਸ ਵਸਤੂ ਨੂੰ, ਪਰ ਵੇਚਣ ਵਾਲਾ ਉਸ ਨੂੰ ਰੋਕ ਨਹੀਂ ਸਕਦਾ, ਕਿਉਂਕਿ ਵੇਚਣ ਤੋਂ ਬਾਅਦ ਉਹ ਚੀਜ਼ ਸਾਡੀ ਹੈ ਹੀ ਨਹੀਂ, ਉਸ ਵਿੱਚ ਸਾਡਾ ਕੋਈ ਮਤਲਬ ਹੀ ਨਹੀਂ।
ਇੱਥੇ ਵਾਹਿਗੁਰੂ ਪਰਮਾਤਮਾ ਸਾਨੂੰ ਸਮਝਾਉਂਦੇ ਹਨ ਕਿ ਜੇ ਮਨੁੱਖਾ ਤੂੰ ਵੀ ਆਪਣੇ ਮਨ ਕਰਕੇ ਦੁਖੀ ਹਾਂ ਤਾਂ ਆਪਣਾ ਮਨ ਗੁਰੂ ਨੂੰ ਭੇਟਾ ਕਰ ਦੇ, ਅਤੇ ਤੇਰੀ ਸਾਰੀ ਫਿਕਰ ਅਤੇ ਪਰੇਸ਼ਾਨੀ ਮੁੱਕ ਜਾਵੇਗੀ।
ਇੱਥੇ ਵਾਹਿਗੁਰੂ ਪਰਮਾਤਮਾ ਸਾਨੂੰ ਸਮਝਾਉਂਦੇ ਹਨ ਕਿ ਜੇ ਮਨੁੱਖਾ ਤੂੰ ਵੀ ਆਪਣੇ ਮਨ ਕਰਕੇ ਦੁਖੀ ਤਾਂ ਆਪਣਾ ਮਨ ਗੁਰੂ ਨੂੰ ਭੇਟਾ ਕਰ ਅਤੇ ਤੇਰੀ ਸਾਰੀ ਫਿਕਰ ਅਤੇ ਪਰੇਸ਼ਾਨੀ ਮੁੱਕ ਜਾਵੇਗੀ।
ਅਤੇ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਨਾਲ ਜੋੜਨਾ ਹੈ ਅਤੇ ਜੋ ਗੁਰੂ ਸਾਹਿਬ ਜੀ ਦੀਆਂ ਸਿੱਖਿਆ ਦੇ ਅਨੁਸਾਰ ਚੱਲਦਾ ਹੈ, ਆਪਣੀ ਮੱਤ ਅਤੇ ਆਪਣੀ ਸਿਆਣਪਤ ਅਤੇ ਚਤੁਰਾਈ ਨੂੰ ਛੱਡ ਕੇ ਆਪਣੇ ਗੁਰੂ ਦੇ ਅਨੁਸਾਰ ਚੱਲਦਾ ਹੈ ਅਤੇ ਇਮਾਨਦਾਰੀ ਦੇ ਨਾਲ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਹਨ, ਤਾਂ ਫਿਰ ਦੇਖਣਾ ਗੁਰੂ ਜੀ ਸਾਡੇ ਉੱਤੇ ਸਦਾ ਹੀ ਮਿਹਰਬਾਨ ਹੁੰਦੇ ਹਨ।
ਅਤੇ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਨਾਲ ਜੋੜਨਾ ਹੈ ਅਤੇ ਜੋ ਗੁਰੂ ਸਾਹਿਬ ਜੀ ਦੀਆਂ ਸਿੱਖਿਆ ਦੇ ਅਨੁਸਾਰ ਚੱਲਦਾ ਹੈ, ਆਪਣੀ ਮੱਤ ਅਤੇ ਆਪਣੀ ਸਿਆਣਪਤ ਅਤੇ ਚਤੁਰਾਈ ਨੂੰ ਛੱਡ ਕੇ ਆਪਣੇ ਗੁਰੂ ਦੇ ਅਨੁਸਾਰ ਚੱਲਦਾ ਹੈ ਅਤੇ ਇਮਾਨਦਾਰੀ ਦੇ ਨਾਲ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਹਨ, ਤਾਂ ਫਿਰ ਦੇਖਣਾ ਗੁਰੂ ਜੀ ਸਾਡੇ ਉੱਤੇ ਸਦਾ ਹੀ ਮਿਹਰਬਾਨ ਹੁੰਦੇ ਹਨ।
ਅਤੇ ਇਸ ਗੱਲ ਦਾ ਪੂਰਾ ਇਤਿਹਾਸ ਗਵਾਹ ਹੈ ਕਿ ਜਿਹਨੇ ਆਪਣਾ ਮਨ ਗੁਰੂ ਨੂੰ ਭੇਟਾ ਕਰ ਦਿੱਤਾ ਤਾਂ ਵਾਹਿਗੁਰੂ ਜੀ ਉਹਨਾਂ ਦੇ ਸਿਰ ਉੱਤੇ ਹੱਥ ਰੱਖ ਦਿੰਦੇ ਹਨ।
ਅਤੇ ਇਸ ਗੱਲ ਦਾ ਪੂਰਾ ਇਤਿਹਾਸ ਗਵਾਹ ਹੈ ਕਿ ਜਿਹਨੇ ਆਪਣਾ ਮਨ ਗੁਰੂ ਨੂੰ ਭੇਟਾ ਕਰ ਦਿੱਤਾ ਤਾਂ ਵਾਹਿਗੁਰੂ ਜੀ ਉਹਨਾਂ ਦੇ ਸਿਰ ਉੱਤੇ ਹੱਥ ਰੱਖ ਦਿੰਦੇ ਹਨ।
ਸਤਿਗੁਰੂ ਦੇ ਦਰ ਤੇ ਕੋਈ ਵੀ ਸੱਚਾ ਨਿਵਾਸੀ ਬਣ ਕੇ ਢਹਿ ਪਵੇ, ਵਾਹਿਗੁਰੂ ਉਹਦੇ ਸਿਰ ਤੇ ਦੋਵੇਂ ਹੱਥ ਰੱਖ ਦਿੰਦੇ ਹਨ, ਕਿਉਂਕਿ ਸਤਿਗੁਰੂ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਸਤਿਗੁਰੂ ਦੇ ਦਰ ਤੇ ਕੋਈ ਵੀ ਸੱਚਾ ਨਿਵਾਸੀ ਬਣ ਕੇ ਢਹਿ ਪਵੇ, ਵਾਹਿਗੁਰੂ ਉਹਦੇ ਸਿਰ ਤੇ ਦੋਵੇਂ ਹੱਥ ਰੱਖ ਦਿੰਦੇ ਹਨ, ਕਿਉਂਕਿ ਸਤਿਗੁਰੂ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ।
ਸੱਚੇ ਸਤਿਗੁਰੂ ਬਾਦਸ਼ਾਹ ਦੇ ਬਾਦਸ਼ਾਹ ਹਨ। ਅਤੇ ਵਾਹਿਗੁਰੂ ਦੇ ਅੱਗੇ ਜੋ ਕੋਈ ਵੀ ਮਨੁੱਖ ਸੱਚੇ ਦਿਲ ਨਾਲ ਅਤੇ ਇਮਾਨਦਾਰ ਹੋ ਕੇ ਅਰਦਾਸ ਕਰੇ, ਸੱਚੇ ਸਤਿਗੁਰੂ ਉਹਨਾਂ ਦੇ ਆਪ ਕਾਰਜ ਸਵਾਰਦੇ ਹਨ।
ਸੱਚੇ ਸਤਿਗੁਰੂ ਬਾਦਸ਼ਾਹ ਦੇ ਬਾਦਸ਼ਾਹ ਹਨ। ਅਤੇ ਵਾਹਿਗੁਰੂ ਦੇ ਅੱਗੇ ਜੋ ਕੋਈ ਵੀ ਮਨੁੱਖ ਸੱਚੇ ਦਿਲ ਨਾਲ ਅਤੇ ਇਮਾਨਦਾਰ ਹੋ ਕੇ ਅਰਦਾਸ ਕਰੇ, ਸੱਚੇ ਸਤਿਗੁਰੂ ਉਹਨਾਂ ਦੇ ਆਪ ਕਾਰਜ ਸਵਾਰਦੇ ਹਨ।
ਅਤੇ ਪੂਰੀ ਦੁਨੀਆ ਦੇ ਮਾਲਕ ਰਿੱਧੀਆਂ ਅਤੇ ਸਿੱਧੀਆਂ ਵਾਲੇ ਹਨ ਅਤੇ ਧਨ ਦੌਲਤ ਸੁੱਖ ਸ਼ਾਂਤੀ ਸਾਰੇ ਪਦਾਰਥ ਵਾਹਿਗੁਰੂ ਜੀ ਦੇ ਅਗਾੜੀ ਹੱਥ ਜੋੜ ਕੇ ਖੜੇ ਰਹਿੰਦੇ ਹਨ।
ਅਤੇ ਪੂਰੀ ਦੁਨੀਆ ਦੇ ਮਾਲਕ ਰਿੱਧੀਆਂ ਅਤੇ ਸਿੱਧੀਆਂ ਵਾਲੇ ਹਨ ਅਤੇ ਧਨ ਦੌਲਤ ਸੁੱਖ ਸ਼ਾਂਤੀ ਸਾਰੇ ਪਦਾਰਥ ਵਾਹਿਗੁਰੂ ਜੀ ਹੱਥ ਜੋੜ ਕੇ ਖੜੇ ਰਹਿੰਦੇ ਹਨ।
ਸਤਿਗੁਰੂ ਜੀ ਦਿਆਲੂਆਂ ਦੇ ਘਰੇ ਆਉਂਦੇ ਹਨ ਅਤੇ ਸਾਰਿਆਂ ਦੇ ਖਾਤੇ ਖੋਲ੍ਹ ਦਿੰਦੇ ਹਨ, ਤਾਂ ਫਿਰ ਆਪਣੀਆਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਹਨ।
ਸਤਿਗੁਰੂ ਜੀ ਦਿਆਲੂਆਂ ਦੇ ਘਰੇ ਆਉਂਦੇ ਹਨ ਅਤੇ ਸਾਰਿਆਂ ਦੇ ਖਾਤੇ ਖੋਲ੍ਹ ਦਿੰਦੇ ਹਨ, ਤਾਂ ਫਿਰ ਆਪਣੀਆਂ ਝੋਲੀਆਂ ਛੋਟੀਆਂ ਪੈ ਜਾਂਦੀਆਂ ਹਨ।
ਭਾਵ ਕਿ ਵਾਹਿਗੁਰੂ ਪਰਮਾਤਮਾ ਸਾਨੂੰ ਇੰਨਾ ਕੁਝ ਦੇ ਦਿੰਦੇ ਹਨ ਕਿ ਸਾਡੇ ਤੋਂ ਸੰਭਾਲਿਆ ਵੀ ਸੰਭਾਲਿਆ ਨਹੀਂ ਜਾਂਦਾ।
ਭਾਵ ਕਿ ਵਾਹਿਗੁਰੂ ਪਰਮਾਤਮਾ ਸਾਨੂੰ ਇੰਨਾ ਕੁਝ ਦੇ ਦਿੰਦੇ ਹਨ ਕਿ ਸਾਡੇ ਤੋਂ ਸੰਭਾਲਿਆ ਵੀ ਸੰਭਾਲਿਆ ਨਹੀਂ ਜਾਂਦਾ।
ਅਤੇ ਜੋ ਮਨ ਕਰਕੇ ਗੁਰੂ ਦੇ ਚਰਨਾਂ ਵਿੱਚ ਜੁੜਦੇ ਹਨ ਅਤੇ ਤਨ ਕਰਕੇ ਤਾਂ ਆਪਾਂ ਰੋਜ਼ ਗੁਰੂ ਘਰ ਜਾਂਦੇ ਹਾਂ, ਅਤੇ ਜੇਕਰ ਆਪਾਂ ਮਨ ਕਰਕੇ ਗੁਰੂ ਘਰ ਜਾ ਕੇ ਦੇਖੀਏ ਤਾਂ ਆਪਣੀ ਜ਼ਿੰਦਗੀ ਨਦਰੋ ਨਦਰ ਨਿਹਾਲ ਕਰ ਦੇਣਗੇ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਹਨ ਅਤੇ ਦੁਨੀਆ ਤੋਂ ਪਰੇ ਹਨ।
ਅਤੇ ਜੋ ਮਨ ਕਰਕੇ ਗੁਰੂ ਦੇ ਚਰਨਾਂ ਵਿੱਚ ਜੁੜਦੇ ਹਨ ਅਤੇ ਤਨ ਕਰਕੇ ਤਾਂ ਆਪਾਂ ਰੋਜ਼ ਗੁਰੂ ਘਰ ਜਾਂਦੇ ਹਾਂ, ਅਤੇ ਜੇਕਰ ਆਪਾਂ ਮਨ ਕਰਕੇ ਗੁਰੂ ਘਰ ਜਾ ਕੇ ਦੇਖੀਏ ਤਾਂ ਆਪਣੀ ਜ਼ਿੰਦਗੀ ਨਦਰੋ ਨਦਰ ਨਿਹਾਲ ਕਰ ਦੇਣਗੇ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਹਨ ਅਤੇ ਦੁਨੀਆ ਤੋਂ ਪਰੇ ਹਨ।
ਤਾਂ ਸੰਗਤ ਜੀ, ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਣਾ ਅਤੇ ਨਾਲ ਦੇ ਨਾਲ ਆਪਣੇ ਵਿਚਾਰ ਵੀ ਲਿਖ ਕੇ ਜਾਣਾ।
ਤਾਂ ਸੰਗਤ ਜੀ, ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਣਾ ਅਤੇ ਨਾਲ ਦੇ ਨਾਲ ਆਪਣੇ ਵਿਚਾਰ ਵੀ ਲਿਖ ਕੇ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।